ਸਰੀ ਭਰਾ ਪੁੱਛਦੇ ਰਹਿੰਦੇ ਬਈ ਕਿੱਥੋਂ ਟਰੈਕਟਰ ਲੈਂਦੇ ਆ ਵੜੈਚ ਟਰੈਕਟਰ ਵਾਲੇ ਵੀਰੋ, ਤੁਹਾਨੂੰ ਪਤਾ ਹੀ ਆ ਸਾਫ ਸੁਥਰਾ ਜਿਹਾ ਕੰਮ ਕਰਦੇ ਆ। ਕਿੱਥੋਂ ਅਸੀਂ ਆਪ ਟਰੈਕਟਰ ਲੈਂਦੇ ਆ, ਉੱਥੋਂ ਹਰ ਰੋਜ਼ ਦੱਸਦੇ ਆ ਵੀ ਲੈਬ ਵੀ ਇੱਥੋਂ ਟਰੈਕਟਰ ਲਿਆ ਹੈਗਾ। ਤੇ ਅੱਜ ਸਵਰਾਜ ਏਜੰਸੀ 'ਚ ਖੜੇ ਆ ਮਾਨਸਾ। ਤੁਸੀਂ ਵੀ ਖਰੀਦ ਸਕਦੇ ਹੋ ਵੀਰੋ, ਸਾਨੂੰ ਕੋਈ ਇਤਰਾਜ਼ ਨਹੀਂ। ਵਿੱਚ ਬੰਦੇ ਕਹਿ ਦਿੰਦੇ ਆ ਵੀ ਆਪਦਾ ਨੁਕਸਾਨ ਹੋ ਜਾਊਗਾ, ਨਾ ਦੱਸਿਆ ਕਰ, ਬਹੁਤ ਬੰਦੇ ਕਹਿੰਦੇ ਰਹਿੰਦੇ ਆ। ਆਹ ਆਹ ਕਿਹੜਾ ਮਾਡਲ ਆ ਜੀ ਸਵਰਾਜ?
ਅੱਠ ਮਾਡਲ ਹੈ ਜੀ।
ਅੱਠ ਮਾਡਲ ਆ। ਕਿੰਨੇ ਦਾ ਦੇਣ ਵਾਲਾ ਰੇਟ ਦੱਸੋ ਜੀ ਕਿੰਨਾ ਬਸ?
ਦੋ ਨਵੇਂ ਟਾਇਰ ਆ ਜੀ, ਦੋ ਅੱਸੀ ਦਾ।
ਨਵੇਂ ਟਾਇਰ ਦਾ ਕਿੱਥੇ, ਅੱਸੀ ਪੈਸੇ ਟਾਇਰ ਆ।
ਅੱਸੀ ਦਾ ਟਾਇਰ ਹੈਗਾ ਜੀ ਫਿਰ।
ਨੰਬਰ ਕਿੱਥੋਂ ਦਾ ਜੀ?
ਨੰਬਰ ਪੰਜਾਬ ਦਾ ਜੀ।
ਪੰਜਾਬ ਦਾ, ਦੋ ਅੱਸੀ ਦਾ।
ਹੂੰ ਹਾਂਜੀ।
ਦੋ ਅੱਸੀ ਦਾ। ਆਹ ਕਿਹੜਾ ਮਾਡਲ ਆ ਜੀ?
ਇਹ ਸੱਤ ਮਾਡਲ ਹੈ ਜੀ।
ਸੱਤ ਮਾਡਲ ਆ। ਕਿੰਨੇ ਦਾ ਜੀ?
ਇਹ ਦੇ ਦਾਂਗੇ ਤੁਹਾਨੂੰ ਦੋ ਪੈਂਤੀ ਦਾ ਜੀ।
ਦੇਣ ਵਾਲੇ ਰੇਟ ਦੱਸੋ ਜੀ, ਦੇਣ ਵਾਲੇ ਰੇਟ। ਦੋ ਪੈਂਤੀ ਦਾ। ਉਹ ਕਿਹੜਾ ਮਾਡਲ ਆ ਉਹ ਖੜਾ?
ਚਾਰ ਮਾਡਲ ਹੋਊਗਾ।
ਅੱਛਾ, ਚਾਰ ਮਾਡਲ ਆ। ਜੇ ਕਿਸੇ ਵਪਾਰੀ ਨੇ ਇਕੱਠੇ ਲੈਣੇ ਹੋਣ, ਉਹ ਵੀ ਰਿਆਇਤ ਨਾਲ ਦੇ ਦੇਣਗੇ, ਫਿਰ ਤਾਂ ਘੱਟ ਕਰ ਲਓਗੇ ਨਾ ਜੀ, ਇਕੱਠੇ ਲੈਣੇ ਹੋਣ ਕਿਸੇ ਨੇ?
ਕਰ ਦਾਂਗੇ, ਕਰ ਦਾਂਗੇ।
ਹਾਂ, ਤੇ ਉਹ ਕਿਹੜਾ ਉਨਾਹਠ ਗਿਆਰਾਂ ਕਿਹੜਾ ਮਾਡਲ ਆ ਜੀ?
ਅਠਾਨਵੇਂ ਜੀ, ਅਠਾਨਵੇਂ।
ਉਨਾਹਠ ਗਿਆਰਾਂ ਦੀ ਵੀ ਕਾਫੀ ਡਿਮਾਂਡ ਰਹਿੰਦੀ ਹੈ। ਅਠਾਨਵੇਂ ਮਾਡਲ ਆ ਜੀ। ਨੰਬਰ ਪੰਜਾਹ ਆ ਜੀ ਇਹਦਾ।
ਨਾ ਜੀ, ਪੰਜਾਬ।
ਅੱਛਾ, ਆ ਆਸ਼ਾ ਜਮਾ ਨਵਾਂ ਖੜਾ ਇਹ।
ਹਾਂ, ਤੇਈ ਮਾਡਲ ਹੈ ਜੀ, ਜਮਾਂ ਨਵਾਂ, ਜ਼ੀਰੋ ਮੀਟਰ, ਜ਼ੀਰੋ ਮੀਟਰ।
ਅੱਛਾ, ਮਾਡਲ ਤੇਈ ਆ, ਜ਼ੀਰੋ ਮੀਟਰ ਵਾਲੀ ਖੜਾ ਹੋਇਆ ਲੈ। ਜ਼ੀਰੋ ਮੀਟਰ ਵਾਲਾ ਖੜਾ ਕਿ ਨਵੇਂ ਨੂੰ ਕਿੰਨਾ ਸਸਤਾ ਦੇ ਦੋਗੇ?
ਇਹ ਦੇ ਦਾਂਗੇ ਤੁਹਾਨੂੰ ਤਿੰਨ ਚਾਲੀ ਦਾ।
ਤੇ ਨਵਾਂ ਕਿੰਨੇ ਦਾ?
ਨਵਾਂ ਚਾਰ ਦਾ ਜੀ।
ਅੱਛਾ, ਤਿੰਨ ਚਾਲੀ ਦਾ ਕਹਿੰਦੇ ਆ, ਹੈ ਜ਼ੀਰੋ ਮੀਟਰ ਹੀ ਹਨਾ?
ਜ਼ੀਰੋ ਜ਼ੀਰੋ ਜ਼ੀਰੋ।
ਤੇ ਅੱਛਾ, ਤੇ ਬਿੱਲ ਦੇਵੋਗੇ ਨੰਬਰ ਵਗੈਰਾ ਕਿਤੋਂ? ਬਸ ਨੰਬਰ ਲੱਗ ਗਿਆ।
ਨਾ, ਨੰਬਰ ਲੱਗ ਗਿਆ ਜੀ, ਨੰਬਰ ਲੱਗ
ਤੇ ਉਨਾਹਠ ਗਿਆਰਾਂ ਕਿਹੜਾ ਮਾਡਲ ਆ?
ਅਠਾਨਵੇਂ।
ਅਠਾਨਵੇਂ, ਨਵੇਂ ਟਾਇਰ ਆ, ਕਾਫੀ ਡਿਮਾਂਡ ਰਹਿੰਦੀ ਹੈ ਕਿ ਮਾਨਸਾ ਖੜੇ ਆ ਵੀਰੋ, ਬਹੁਤ ਮਸ਼ਹੂਰ ਕਰਤਾ ਸੀ ਮੂਸੇ ਵਾਲੇ ਨੇ, ਬਾਈ ਨੇ ਤਾਂ ਇਹ ਟਰੈਕਟਰ। ਤੇ ਚਾਰੇ ਟਾਇਰ ਨਵੇਂ ਆ ਨਾ?
ਹੂੰ ਦੋ ਦਾ ਜੀ।
ਕਿੰਨੇ ਦਾ? ਦੋ ਲੱਖ ਦਾ, ਪੂਰੇ ਦੋ ਲੱਖ ਦਾ ਲਿਆ ਤਾਂ ਵਿਕ ਹੀ ਲੈ ਬਾਬੂ ਆਹ ਦੋ ਲੱਖ ਰੁਪਏ ਦਾ। ਤੇ ਮਗਰ ਕੇ ਕਿਹੜਾ ਖੜਾ ਗਾ? ਉਨਾਹਠ ਗਿਆਰਾਂ ਉਹ ਵੀ, ਉਹ ਕਿਹੜਾ ਮਾਡਲ ਹੈ?
ਉਹ ਵਿਕਿਆ ਹੋਇਆ ਜੀ। ਉਹ ਉਹ ਸਤਾਨਵੇਂ ਹੈ ਜੀ।
ਸਤਾਨਵੇਂ ਮਾਡਲ ਵਿਕਿਆ ਹੋਇਆ। ਇੱਕ ਆਸ਼ਾ ਖੜਾ ਇੱਧਰ, ਕਾਫੀ ਟਰੈਕਟਰ ਖੜੇ ਆ ਵੀਰੋ, ਇੱਥੋਂ ਖਰੀਦਦੇ ਆ ਵੜੈਚ ਟਰੈਕਟਰ ਵਾਲੇ ਟਰੈਕਟਰ, ਸਿੱਧੇ ਤੁਹਾਨੂੰ ਦੱਸ ਦਿੰਨੇ ਆ। ਤੇ ਇੱਥੇ ਮਾਨਸਾ ਆ ਕੇ ਫੋਨ ਫਾਨ ਤੇ ਇਹਨਾਂ ਨੇ ਗੱਲ ਘੱਟ ਸੁਣਨੀ ਆ, ਇੱਥੇ ਆ ਕੇ ਤੁਸੀਂ ਸੰਪਰਕ ਕਰ ਲਿਓ। ਤੇ ਇਹ ਲੰਬੂ ਪੰਜਾਬ ਨੰਬਰ ਹੀ ਹੈ ਨਾ?
ਪੰਜਾਬ ਜੀ, ਪੰਜਾਬ।
ਅੱਛਾ, ਤੇ ਆਹ ਤਾਂ ਨਹੀਂ ਸੇਲ ਵਾਸਤੇ ਹੈਗਾ ਜੀ?
ਇਹ ਨਹੀਂ।
ਇਹ ਨਹੀਂ ਸੇਲ ਵਾਸਤੇ ਹੈਗਾ ਗਾ। ਤੇ ਇਹਨਾਂ ਨਾਲ ਸੰਪਰਕ ਕਰ ਲਿਓ ਵੀਰੋ, ਮਾਨਸਾ ਭਾਰਤੀਆ ਟਰੈਕਟਰ। ਤੇ ਮੋਬਾਈਲ ਨੰਬਰ ਬੋਲੀ ਲੰਬੂ ਕਿੰਨਾ?
ਚੁਰਾਨਵੇਂ ਇੱਕ ਸੌ ਅਠੱਤਰ ਛਿਆਲੀ ਦੋ ਸੌ ਅਠੱਤਰ ਬਾਈ।
ਚੁਰਾਨਵੇਂ
ਇੱਕ ਸੌ ਅਠੱਤਰ ਛਿਆਲੀ ਦੋ ਸੌ ਅਠੱਤਰ।
ਛਿਆਲੀ ਦੋ ਸੌ ਅਠੱਤਰ ਇਹ ਮੋਬਾਈਲ ਨੰਬਰ ਆ ਵੀਰੋ। ਮਾਨਸਾ ਤੁਸੀਂ ਆ ਕੇ ਟਰੈਕਟਰ ਖਰੀਦ ਕੇ ਲਿਆ ਸਕਦੇ ਹੋ। ਅਸੀਂ ਵੀ ਇੱਥੋਂ ਹੀ, ਅਸੀਂ ਵੀ ਅੱਜ ਲਿਆ ਗਿਆ ਟਰੈਕਟਰ, ਤੁਹਾਨੂੰ ਦਿਖਾਉਣੇ ਆ। ਤੇ ਹਾਂ, ਇਹ ਵੀ ਦੱਸਤਾ, ਇਹ ਕਿਸੇ ਵਪਾਰੀ ਨੇ ਲੈਣੇ ਹੋਣ ਤਾਂ ਰਿਆਇਤ ਨਾਲ ਦੇ ਦੋਗੇ ਨਾ?
ਹਾਂਜੀ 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 ਹਾਂਜੀ।
ਇਕੱਠੇ ਦੇ ਦੋਗੇ ਨਾ? ਹਾਂ, ਇਕੱਠੇ, ਕਿਉਂ ਅਸੀਂ ਵੀ ਵੀਰੋ ਇਕੱਠੇ ਟਰੈਕਟਰ ਲੈਂਦੇ ਰਹਿੰਦੇ ਆ, ਤੇ ਤੁਸੀਂ ਵੀ ਇਕੱਠੇ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਸਵਰਾਜ ਏਜੰਸੀ ਭਾਰਤੀਆ ਮੋਟਰਜ਼ ਮਾਨਸਾ ਡਿਸਟ੍ਰਿਕਟ ਵੀ ਜ਼ਿਲ੍ਹੇ 'ਚ ਹੀ ਖੜ੍ਹਿਆ, ਮਾਨਸਾ ਸ਼ਹਿਰ ਆ ਵੀਰੋ। ਕਿਉਂ ਦੂਰ ਵਾਲੇ ਬੰਦਿਆਂ ਨੂੰ ਨਹੀਂ ਪਤਾ ਹੁੰਦਾ, ਕਿਹੜੇ ਦੂਰੋਂ ਦੇਖ ਰਹੇ ਆ ਵੀਡੀਓ ਕਈ ਹੋਰ ਸਟੇਟਾਂ 'ਚੋਂ। ਇਹ ਜ਼ਿਲ੍ਹਾ ਹੀ ਆ ਵੀਰੋ, ਸਿੱਧੂ ਮੂਸੇ ਵਾਲੇ ਦੇ ਏਰੀਏ 'ਚ ਖੜੇ ਆ। ਮੂਸਾ ਪਿੰਡ ਇੱਥੋਂ ਕਿੰਨੇ ਕਿਲੋਮੀਟਰ ਲੰਮੂ? ਅੱਠ ਕਿਲੋਮੀਟਰ ਮੂਸਾ, ਇਹ ਮੂਸਾ ਪਿੰਡ ਹੈ, ਇੱਥੇ ਉਹ ਏਰੀਏ 'ਚ ਖੜੇ ਆ। ਕਰੋ ਸੰਪਰਕ ਵੀਰੋ, ਇੱਥੋਂ ਖਰੀਦੋ ਟਰੈਕਟਰ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਅੱਗੇ ਸਾਂਝੀ ਕਰਿਓ।